ਫਿਰੋਜ਼ਪੁਰ ਇਲਾਕੇ 'ਚ ਪਿੰਡ ਆ ਜੀ ਆਪਾਂ। ਤੇ ਮਾਨੋਵਾਲ ਪਿੰਡ?
ਗਾਵਾਂ ਨੇ ਵੇਖ ਕਿੱਡਾ ਵਿਚਕਾਰ ਬੈਠੀਆਂ ਜਿਵੇਂ ਨਾ।
ਮਾਲੋਵਾਲ।
ਮੱਲ।
ਮੱਲ।
ਜਗਤਾਰ ਸਿਆਂ, ਉਧਰ ਵੇਖ ਗਾਵਾਂ ਲਈ।
ਆ ਗਾਵਾਂ
ਵਿਚਕਾਰ ਬੈਠੀਆਂ ਵੇਖ ਜਿਵੇਂ ਮਾਂ।
ਨਹੀਂ ਕੋਈ ਪਤਾ ਨਾ ਵੀ ਸੜਕ ਕਿਹਦੀ ਹੈ।
ਕਿਹਦੀ ਬਣਾਵਾਂਗੇ ਇਹਨਾਂ ਦੀ ਵੀਡੀਓ।
ਹਾਂ, 2 ਕੁ ਮਿੰਟ ਭਾਈ।
ਇਹਨਾਂ ਨੇ ਰਾਤ ਨੂੰ ਤੁਰਨਾ ਜੀ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਵੀ ਸੜਕ
ਇੱਥੇ ਆ ਗਏ ਆ ਜੀ, ਨਾਲ ਆਪਾਂ ਸੇਵਾਵਾਂ ਕਰਦੇ ਆ।
ਰੁਕਣਾ ਜਾਂ ਨਹੀਂ ਰੁਕਣਾ।
ਨਾਲ ਭਾਈ ਦੇ ਜਾਣ ਪਛਾਣ ਵਾਲੇ ਇੱਧਰ ਸੱਜਣ ਮਿੱਤਰ ਦੋਸਤ, ਉਹਨਾਂ ਕੋਲ ਚੱਲੇ ਆ। ਤੇ ਕਿੰਨਾ ਚਿਰ ਰਿਹਾ ਜੀ ਇੱਧਰ?
ਮੈਂ 9 ਸਾਲ ਰਿਹਾ ਜੀ।
ਭਾਈ ਸਾਡੇ ਇੱਧਰ ਰਹੇ ਆ ਜੀ। ਆਪਾਂ ਕਿਹੜੇ ਰੋਡ ਤੇ ਚੜ੍ਹ ਗਏ ਆ?
ਆਪਾਂ ਹਾਈਵੇ ਚੰਡੀਗੜ੍ਹ।
ਲੁਧਿਆਣਾ ਹਾਈਵੇ ਹਨਾ, ਚੰਡੀਗੜ੍ਹ ਰੋਡ ਤੇ।
ਆਪਾਂ ਹੁਣ ਚੱਲੇ ਕਿੱਥੇ ਆ?
ਇੱਥੇ ਕਿ ਬੈਕ ਤੇ ਆ, ਮੇਰੇ ਵਾਕਫ ਆ ਬੰਦੇ ਉਹ।
ਅੱਛਾ ਜੀ।
ਆਪਾਂ ਮੈਂ ਕਿਹਾ ਉਹਨਾਂ ਨੂੰ ਦੇ ਆਈਏ ਲਿਟਰੇਚਰ ਦੇ।
ਸੇਵਾ ਕਰਨ ਜਾਣੀ ਕਿ ਚਾਹ ਪੀਣ ਜਾਣੀ ਆ?
ਇਹ ਵੀ ਕਹਿ ਲਓ।
ਉਹਨਾਂ ਨੂੰ ਇੱਕ ਤੇ ਸੱਦਾ ਪੱਤਰ ਹੀ ਦੇਣ ਜਾਣਾ ਵੀ ਆਓ ਪ੍ਰੋਗਰਾਮ।
ਇੱਥੇ ਭਰਾਓ ਇੱਕ ਸਾਡੇ ਨਾ ਇੱਥੇ ਆ ਜੀ ਇੱਥੇ।
ਜਾਣ। ਤਾਂ ਹੀ ਪੁੱਛਣ ਡਿਆ ਨਾ ਮੈਂ।
ਆ ਜਾਓ ਇੱਥੇ।
ਤਾਂ ਹੀ ਪੁੱਛਣ ਡਿਆ ਨਾ ਮੈਂ। ਵਧੀਆ।
3 ਸਾਲ, 4 ਸਾਲ ਹੋ ਗਏ।
ਅੱਛਾ।
ਪ੍ਰੋਗਰਾਮ ਆਇਆ।
ਅੱਛਾ।